ਕੀ ਨਾਮ ਹੈ ਬਾਈ ਆਪਣਾ?
ਮਹਿੰਦਰ ਕੁਮਾਰ।
ਕਿੱਥੋਂ ਦੇ ਵਾਸੀ ਹੋ?
ਮੈਂ ਸੁਭਾਸ਼ ਨਗਰ।
ਅਹ ਜਿਹੜਾ ਮੌਤ ਹੋਈ ਹੈ, ਉਹਨਾਂ ਦਾ ਕੀ ਨਾਮ ਹੈ?
ਉਹ ਰਾਹੁਲ।
ਕਿੱਥੋਂ ਦੇ ਵਾਸੀ ਹੋ?
ਜਸਵੰਤ ਨਗਰ।
ਕੀ ਗੱਲ ਹੋਈ ਹੈ ਤੁਹਾਡੇ ਜੀਜੇ ਨਾਲ?
ਜੀਜਾ ਨਹੀਂ, ਸਾਲਾ ਸੀਗਾ ਜੀ।
ਸਾਲਾ।
ਹਾਂਜੀ। ਰਾਤ ਵੀ ਮੈਂ ਆਇਆ ਸੀ, ਕੱਲ ਚਾਰ ਵਜੇ ਤੋਂ ਗਾਇਬ ਸੀਗਾ ਤੇ ਰਾਤ ਮੈਂ ਲੱਭ ਲੁੱਭ ਕੇ ਗਿਆ, ਸਾਨੂੰ ਨਹੀਂ ਲੱਭਿਆ ਜੀ ਕਿਤੇ।
ਕੀ ਗੱਲ ਹੋਈ ਹੈ? ਅੱਛਾ। ਅੱਛਾ।
ਸਾਰਾ ਅਸੀਂ ਸ਼ਮਸ਼ਾਨ ਘਾਟ ਸਾਰਾ ਵੇਖ ਲਿਆ ਰਾਤ।
ਹੂੰ।
ਤੇ ਹੁਣ ਫਿਰ ਚਾਰ ਵਜੇ ਮੈਂ ਉੱਠ ਕੇ ਆਇਆ ਸਵੇਰੇ ਤੇ ਲੱਭਣ ਗਿਆ ਤੇ ਉੱਥੇ ਮੋਟਰਸਾਈਕਲ ਖੜਾ ਸੀ, ਉੱਥੇ ਡੈੱਡ ਬੋਡੀ ਪਈ ਸੀ ਤੇ ਫੋਨ ਰਾਤ ਹੈਗਾ ਸੀ ਇਹਨਾਂ ਕੋਲ ਤੇ ਫੋਨ ਨਹੀਂ ਮਿਲਿਆ। ਹੁਣ ਇਸ ਟਾਈਮ ਰਾਤ ਦਸ ਵਜੇ ਤੱਕ ਫੋਨ ਚੱਲਦਾ ਸੀ, ਉਸ ਤੋਂ ਬਾਅਦ ਬੰਦ ਹੈ। ਤੇ ਸਾਨੂੰ ਤਾਂ ਐਂ ਲੱਗਦਾ ਵੀ ਕੋਈ ਮਾਰ ਕੇ ਇਹਨੂੰ ਸੁੱਟ ਗਿਆ।
ਅੱਛਾ।
ਕੀ ਕਾਰਨ ਕੀ ਰਿਹਾ ਮਾ- ਮਾਰਨ ਨਸ਼ੇ ਦੇ?
ਓਵਰਡੋਜ਼। ਓਵਰਡੋਜ਼, ਹਾਂਜੀ, ਓਵਰਡੋਜ਼ ਲੱਗ ਉਹ ਲੱਗ ਗਈ ਤੇ ਇਹਨੂੰ ਬਸ ਉਹ ਸਿੱਟ ਗਿਆ ਉੱਥੇ ਕੋਈ।
ਪਹਿਲੇ ਵੀ
ਅੱਛਾ, ਤੇ ਕਿਹਦੇ ਵੱਲੋਂ ਕੋਈ ਨਸ਼ਾ ਦਿੱਤਾ ਗਿਆ, ਜਿਵੇਂ ਐਲੀਗੇਸ਼ਨ ਲਾ ਰਹੇ ਹੈ?
ਸਰ, ਕੋਈ ਇੰਦਰਾ ਨਗਰੀ ਦੇ ਮੁੰਡੇ ਦੱਸਦੇ ਪਏ ਆ, ਹਿੰਦੂ ਤੇ ਹਨੀ। ਹਾਂਜੀ, ਉਹਨਾਂ ਦਾ ਕੰਮ ਹੀ ਹੈ, ਉਹਨਾਂ ਕੋਲ ਹੀ ਜਾਂਦਾ ਸੀਗਾ, ਮਤਲਬ ਜਦੋਂ ਵੀ ਜਾਂਦਾ ਸੀ।
ਇਹ ਕੀ ਕੰਮ ਕੀ ਕਰਦਾ ਸੀ? ਬੱਚੇ ਕਿੰਨੇ ਆਲੇ?
ਬੱਚੇ ਤਿੰਨ ਹੈਗੇ ਨੇ, ਦੋ ਕੁੜੀਆਂ ਤੇ ਇੱਕ ਮੁੰਡਾ।
ਕੰਮ ਕੀ ਕਰਦਾ ਹੈ?
ਹਾਤਾ ਸੀਗਾ ਜੀ।
ਕਿੱਧਰ ਸੀਗਾ?
ਰਾਣੀ ਝਾਂਸੀ ਮਾਰਕੀਟ ਵਾਲਾ।
ਠੀਕ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਰ ਕਾਰਵਾਈ ਦੀ, ਇਨਸਾਫ ਮਿਲੇ ਸਾਨੂੰ।
ਹੂੰ।
ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ।
ਜਿਨ੍ਹਾਂ ਨੇ ਕੁਝ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ।
ਹਾਂਜੀ।
ਤੁਹਾਡਾ?
ਡਿੰਪਲ।
ਕਿੱਥੋਂ ਦੇ ਵਾਸੀ ਹੋ?
ਅਬੋਹਰ।
ਅੱਛਾ।
ਜਸਵੰਤ ਨਗਰ।
ਅੱਛਾ, ਤੁਹਾਡੇ ਪਤੀ ਦਾ ਕੀ ਨਾਮ ਹੈ?
ਰਾਹੁਲ ਕੁਮਾਰ।
ਕੀ ਗੱਲ ਹੋਈ ਹੈ ਤੁਹਾਡੇ ਪਤੀ ਨਾਲ ਜੀ?
ਪਤੀ ਨਾਲ ਸਾਡੇ ਹਾਦਸਾ ਹੀ ਹੋਇਆ ਬਸ ਨਸ਼ੇ ਪਿੱਛੇ।
ਅੱਛਾ।
ਕਿੰਦੂ ਹੋਰਾਂ ਦਾ ਨਾਂ ਲੈਂਦੇ ਸੀ ਅਸੀਂ ਕਿ ਇਹਨਾਂ ਘਰੇ ਜਾਂਦਾ ਹੈ। ਫਿਰ ਕਰ ਦਿੰਦੇ।
ਹੂੰ ਹੂੰ
ਇਹਨਾਂ ਦੇ ਘਰੇ ਜਾਂਦੇ ਨੇ ਤੇ ਇਹਨਾਂ ਦੇ ਘਰੇ ਕਈ ਵਾਰ ਸਾਨੂੰ ਮਿਲੇ ਵੀ ਨੇ।
ਹੂੰ। ਹੂੰ।
ਉੱਥੇ ਸਵਾ ਲੈਂਦੇ ਨੇ, ਉੱਥੇ ਕਰਾ ਦਿੰਦੇ ਨੇ, ਫਿਰ ਜਦੋਂ ਹੋਸ਼ ਆਂਦੀ ਛੱਡ ਦਿੰਦੇ ਨੇ। ਮਹੀਨਾ ਪਹਿਲਾਂ ਅਸੀਂ ਐਪਲੀਕੇਸ਼ਨ ਪਰਚਾ ਦਿੱਤਾ ਹੈ ਥਾਣੇ 'ਚ ਕਿ ਇਹ ਬੰਦੇ ਨਾਲ ਬੁਲਾਉਂਦੇ ਨੇ, ਹੋਰ ਕੋਈ ਵੀ ਨਹੀਂ ਕਰਾਂਦਾ, ਸਿਰਫ ਇਹੀ ਲੈ ਕੇ ਜਾਂਦੇ ਨੇ। ਕਿਸ ਵਜ੍ਹਾ ਨਾਲ ਲੈ ਕੇ ਜਾਂਦੇ ਨੇ? ਉਹਦੀ ਕੁੜੀ ਆਂਦੀ ਹੈ, ਉਹਦੀ ਕੁੜੀ ਵੀ ਦੇ ਕੇ ਜਾਂਦੀ ਹੈ। ਕੁੜੀਆਂ ਲਗਾਉਂਦੀਆਂ ਨੇ ਜੂੜਾ, ਉਹ ਜੂੜੇ ਦੇ ਵਿੱਚ ਚਿੱਟਾ ਰੱਖਦੀਆਂ ਨੇ, ਪੈਂਟਾਂ ਪਾਉਂਦੀਆਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਕੁੜੀਆਂ ਤੋਂ ਲੈ ਕੇ, ਜਨਾਨੀ ਤੋਂ ਲੈ ਕੇ ਪੂਰੀ ਫੈਮਿਲੀ ਇਹਨਾਂ ਦੀ ਪੂਰਾ ਕਰਦੀ ਹੈ।
ਅੱਛਾ।
ਇਹ ਇੱਕ ਸਿਰਫ ਮੇਰੇ ਘਰ ਵਾਲੇ ਨਾਲ ਚਾਂਸ ਨਹੀਂ, ਪਤਾ ਨਹੀਂ ਕਿੰਨਾਂ ਨਾਲ ਚਾਂਸ, ਕਿੰਨਿਆਂ ਨਾਲ ਚਾਂਸ ਹੋ ਚੁੱਕਿਆ ਹੈ। ਇਹ ਨਸ਼ਾ ਕਰਦੇ ਦਿੰਦੇ ਨੇ, ਚਿੱਟਾ ਵੀ ਲਾਉਂਦੇ ਨੇ, ਓਵਰਡੋਜ਼ ਵੀ ਦਿੰਦੇ ਨੇ ਸਭ ਨੂੰ। ਮਾ- ਜਦ ਬੰਦਾ ਮਰ ਜਾਂਦਾ ਹੈ ਤਾਂ ਉਹਨੂੰ ਜਾਂ ਪਲੇਟੀ ਤੇ ਜਾਂ ਨਹਿਰ ਵਾਲੇ ਪਾਸੇ ਸੁੱਟ ਕੇ ਲਵਾਰਿਸ ਲਾਸ਼ ਦੀ ਘੋਸ਼ਿਤ ਕਰ ਦਿੰਦੇ ਨੇ।
ਅੱਛਾ, ਤੇ ਰਾਤ ਤੁਹਾਡੇ ਪਤੀ ਨਾਲ ਕੀ ਹੋਇਆ?
ਰਾਤੀ ਅਸੀਂ ਕਹਿ ਤਾਂ ਰਹੇ, ਅਸੀਂ ਲੱਭਦੇ ਰਹੇ ਹਾਂ, ਸਾਰੇ ਪਾਸੇ ਲੱਭਦੇ ਰਹੇ, ਨਹੀਂ ਮਿਲੇ। ਉਹ ਜਿਸ ਸਾਈਡ ਬਾਈਕ ਮਿਲਿਆ ਉਸ ਪਾਸੇ ਵੀ ਨਹੀਂ ਹੈ ਮਿਲੇ।
ਹੂੰ।
ਅਸੀਂ ਢਾਈ ਤਿੰਨ ਵਜੇ ਤੱਕ ਵੇਖ ਕੇ ਉੱਥੇ ਨਹੀਂ ਮਿਲੇ। ਅਗਰ ਡੈਥ ਹੋਈ ਹੁੰਦੀ ਤੇ ਇਸ ਟਾਈਮ ਕੁੱਤੇ ਛੱਡਦੇ, ਖਰੋਚ ਪਈ ਹੁੰਦੀ, ਕੁਝ ਵੀ ਹੁੰਦਾ। ਬੋਡੀ ਉਵੇਂ ਹੀ ਪਈ ਹੈ। ਇਹ ਸਵੇਰੇ ਛੱਡ ਕੇ ਗਏ ਨੇ ਚਾਰ ਵਜੇ, ਸਾਢੇ ਤਿੰਨ ਚਾਰ ਵਜੇ ਦੇ ਫਰੀ- ਕਰੀਬ। ਫੋਨ ਵੀ ਸੀਗਾ, ਫੋਨ ਦੀ ਰਿੰਗ ਜਾਂਦੀ ਰਹੀ ਸਾਢੇ ਦਸ ਵਜੇ ਤੱਕ, ਦ- ਪੌਣੇ ਦਸ ਵਜੇ ਤੱਕ ਜਾਂਦੀ ਰਹੀ ਫੋਨ ਦੀ।
ਹੁਣ ਫੋਨ ਬਰਾਮਦ ਨਹੀਂ।
ਹੁਣ ਫੋਨ ਵੀ ਬਰਾਮਦ ਨਹੀਂ ਇਹਨਾਂ ਕੋਲ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਉਹਨਾਂ ਨੂੰ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਚੁਕਾਇਆ ਜਾਵੇ ਤੇ ਉਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਬਸ ਬਸ ਉਹ ਹਰ ਵਾਰੀ ਹੈ ਜੀ ਕਿਹੜੀ ਪਾਵਰ ਹੈ, ਮੈਂ ਇਹ ਸੋਚਦੀ ਉਹ ਕਿਹ ਜੀ ਪਾਵਰ ਹੈਗੀ ਜੋ ਜਿਸ ਪਾਵਰ ਨਾਲ ਉਹ ਅੱਜ ਮਿੰਟ 'ਚ ਬਾਹਰ ਆ ਕੇ ਆ ਜਾਂਦੇ ਨੇ।
ਫਾਂਸੀ ਹੋਵੇ ਉਹਨਾਂ ਨੂੰ।
ਅਕਸਰ ਇਹਨਾਂ ਦੇ ਪਿੱਛੇ ਕਿਸੇ ਦੀ ਉੱਚੀ ਪਹੁੰਚ ਦਾ ਹੱਥ ਹੈ, ਇਹਨਾਂ ਦੇ ਪਿੱਛੇ ਕਿਸੇ ਬਹੁਤ ਲੰਬੀ ਹਸਤੀ ਦਾ ਹੱਥ ਹੈ, ਇਸੇ ਕਰਕੇ ਉਹ ਹਮੇਸ਼ਾ ਛੁੱਟ ਕੇ ਆ ਜਾਂਦੇ ਨੇ।
ਸਰਕਾਰ ਮਿਲੀ ਹੋਈ ਹੈ, ਪ੍ਰਸ਼ਾਸਨ ਮਿਲਿਆ ਹੋਇਆ ਹੈ।
ਤੁਹਾਨੂੰ ਲੱਗਦਾ ਵੀ ਤੁਹਾਡੇ ਪਤੀ ਨੂੰ ਡੋਜ਼ ਦੇ ਕੇ ਮਾਰਿਆ ਗਿਆ?
ਹਾਂਜੀ, ਓਵਰਡੋਜ਼ ਦਿੱਤੀ ਹੈ, ਬਾਂਹ ਪੂਰੀ ਕਾਲੀ ਹੋਈ ਪਈ ਹੈ।
ਠੀਕ।
ਇਹ ਜੀ ਰਾਹੁਲ ਕੁਮਾਰ ਸਨ of Ram Jeevan, ਇਹ ਰਹਿਣ ਵਾਲੇ ਨੇ ਜਸਵੰਤ ਨਗਰ ਗਲੀ ਨੰਬਰ ਇੱਕ ਅਬੋਹਰ ਦੇ।
ਜੀ।
ਠੀਕ ਹੈ ਜੀ। ਇਹ ਉੱਥੇ ਹਾਤੇ ਦੇ ਕੰਮ ਕਰਦੇ ਸੀਗੇ ਝਾਂਸੀ ਮਾਰਕੀਟ ਦੇ ਬਾਹਰ, ਤੇ ਇਹਨਾਂ ਦੀ ਅੱਜ ਸਵੇਰ ਸ਼ਮਸ਼ਾਨ ਘਾਟ ਦੇ ਨੇੜੋਂ ਇਹਨਾਂ ਦੀ ਉੱਥੇ ਬੋਡੀ ਮਿਲੀ ਹੈ ਤੇ ਬੋਡੀ ਨੂੰ ਇੱਕ ਵਾਰੀ ਅਸੀਂ ਮੋਰਚਰੀ 'ਚ ਰਖਾ ਦਿੱਤਾ ਹੈ। ਬਾਕੀ ਵਾਰਸਾਂ ਨਾਲ ਗੱਲ ਕਰਦੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਪੋਸਟਮਾਰਟਮ ਤੋਂ ਬਾਅਦ ਉਹ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਜੀ। ਕੋਈ ਪਰਿਵਾਰ ਨੇ ਕੋਈ ਐਲੀਗੇਸ਼ਨ ਲਏ ਕੋਈ ਨਸ਼ੇ ਦੀ ਡੋਜ਼ ਨਾਲ?
ਨਹੀਂ, ਅਜੇ ਤੱਕ ਦੇਖੋ ਜੀ, ਸਾਨੂੰ ਜੋ ਵੀ ਉਹ ਆਪਣੇ ਦੇਣਗੇ ਸਟੇਟਮੈਂਟ, ਅਸੀਂ ਉਹਦੇ ਹਿਸਾਬ ਨਾਲ ਕੋਈ ਕਾਰਵਾਈ ਕਰਾਂਗੇ।